ਹੈਂ? ਹਾਂ, ਮੇਥੀ ਤਾਂ ਬਹੁਤ ਵਧੀਆ ਖੜੀ ਆ, ਵਿੱਚ ਮੇਥੇ ਮਧੋਲੇ ਜੇ ਖੜੇ ਆ। ਗੋ ਹਾਂ, ਤੇ ਗੋਭੀ ਕਿੰਨੀ ਸੋਹਣੀ ਖੜੀ ਆ ਲੈ। ਹੁਣ ਪੂਰਾ ਟਿਕਾ ਕੇ ਕਿਤੇ ਇਹ ਹੁਣ ਆਹ ਪਾਣੀ ਇਹਨੂੰ ਕਵਾਂਗੇ, ਨਿੱਕੂ ਨੂੰ ਕਹਿੰਦੇ ਪਾਣੀ ਲਾ ਦੇ ਸਾਰੇ, ਨਾ ਕਮਾਦ ਨੂੰ ਲਾ ਦੇ, ਨਾ ਸਾਡੀ ਸਬਜ਼ੀ ਨੂੰ ਲਾ ਦੇ। ਸਾਰੀ ਕਿੰਨੀ ਵਧੀਆ ਖੜੀ ਆ, ਕਮਾਦ ਵੀ ਪੂਰਾ ਵਧੀਆ ਖੜਾ ਆ। ਬਰਸੀਨ ਨੂੰ ਇਹਨਾਂ ਨੇ ਪਾਣੀ ਲਾਤਾ ਛੇਤੀ ਤੇ ਇਹਨੇ ਜਿੱਥੇ ਪਾਣੀ ਖੜ ਗਿਆ ਉੱਥੋਂ ਮੱਚ ਜੇ ਜਾਣਾ ਵਾ, ਜਾਂ ਇਹਦੇ ਵਿੱਚ ਜਮੀ ਜੁਮੀ ਖਿਲਾਰ ਦਿੰਦੇ, ਜਮੀ ਠੀਕ ਸੀਗੀ। ਹਾਂ, ਇਹਨੂੰ ਤਾਂ ਬਰਸੀਨ ਦਾ ਕਿਆਰੇ ਤਿੰਨ ਪਾਉਂਦੇ ਛੋਟੇ ਛੋਟੇ, ਪਾਣੀ ਛੋਟੇ ਕਿਆਰੇ ਨੂੰ ਪਾਣੀ ਫਿਰ ਘੱਟ ਲੱਗਦਾ ਵਾ। ਇੱਧਰ ਹੁਣ ਆਲੂ ਬੀਜੀ ਬੈਠੇ ਆ, ਉਹ ਪਰੇ ਸ਼ਿੰਗਾਰੇ ਦੇ ਆਲੂ ਦੇ ਆ ਵਧੀਆ ਪੂਰੇ ਕਿੱਡੇ ਕਿੱਡੇ ਹੋਏ ਖੜੇ ਆ, ਪਾਣੀ ਛੱਡੀ ਫਿਰਦੇ ਉਹ ਵੀ। ਮੈਂ ਵੀ ਆ ਦਿਖਾਉਣਾ ਤੁਹਾਨੂੰ ਕਿੰਨੂ ਕਿੰਨੂ ਲੱਗੇ ਸਾਰੇ ਅਮਰੂਦ। ਅਮਰੂਦ ਬਹੁਤ ਵਿੱਚ ਪੱਕੇ ਆ ਖੜੇ, ਇਹਦੇ ਚ ਪੱਕੇ ਵੀ ਹੈਗੇ ਆ। ਹੈਂ, ਗੋਭੀ 'ਚ ਤਾਂ ਹੈ ਨਹੀਂ ਕੋਈ ਖਾਸ ਪੱਠਾ। ਆਹ ਦੇ ਅਮਰੂਦ ਲੱਗੇ ਬਾਬਾ, ਇਹ ਸਿਆਲ ਚ ਪੱਕਦੇ ਆ ਹੁਣ। ਹੁਣ ਇਹਨਾਂ ਦਸਾਂ ਪੰਦਰਾਂ ਦਿਨ ਤਾਂ ਐਨ ਪੂਰੇ ਪੱਕ ਜਾਣੇ ਆ, ਫੁੱਲ ਵਧੀਆ ਸਵਾਦ ਲੱਗਣਗੇ। ਆਹ ਦੇ ਆ ਵੀ ਆ ਅਮਰੂਦ ਸਾਰੇ ਆਹ ਦੇ ਆਹ ਦੇ ਜਿਵੇਂ ਆਹ ਅਮਰੂਦ ਲੱਗਿਆ ਲੈ। ਗੋਲੇ ਆ ਲੱਗੇ ਸਾਰੇ। ਆਹ ਸਾਰੇ ਲੱਗੇ ਆ ਦੇ। ਇੱਧਰ ਦਿਖਾਉਂਦੇ ਆ ਤੁਹਾਨੂੰ ਆਹ ਦੇ ਬੂਟੇ ਖੜੇ, ਫੁੱਲ ਬੂਟੇ, ਨਿਸ਼ਾਨੀਆਂ ਹਲੇ ਖੇਤ ਦੀਆਂ ਖੜੀਆਂ ਹੋਈਆਂ। ਜਦੋਂ ਮੈਂ ਪੂਰਾ ਯਾਨੀ ਕਾਇਮ ਹੁੰਦਾ ਸੀ ਖੇਤ ਆ ਆਉਣਾ ਆ, ਉਦੋਂ ਦੇ ਬੂਟੇ ਲਿਆ ਕੇ ਲਾਇਆ। ਮੈਂ ਤੇ ਜੋਗਿੰਦਰ ਗਏ ਸੀਗੇ ਲੱਦਣ ਕੋਲੇ, ਦਾਖਿਆਂ ਦੇ ਕੋਲੇ ਸੀ ਇੱਕ ਨਰਸਰੀ। ਆਹ ਦੇ ਆਹ ਅਮਰੂਦ ਆ, ਉੱਥੋਂ ਦੇ ਬਗੈਰ ਕਰ ਇਹਨਾਂ ਨੇ ਬੱਕਰੀਆਂ ਬੁੱਕਰੀਆਂ ਬੰਨ੍ਹ ਕੇ ਅਮਰੂਦ ਖਰਾਬ ਕਰਤੇ। ਆਹ ਲੱਗੀਆਂ ਗਲਗਲਾਂ ਦੇ, ਉਹਦੇ ਲੱਗੀਆਂ ਵਿੱਚ ਦੀ ਦੀਦੀਆਂ, ਉਹਦੇ ਗਲਗਲਾਂ ਲੱਗੀਆਂ। ਮੈਨੂੰ ਪਤਾ ਇੱਧਰੋਂ ਤਾਂ ਲੈ ਕੇ ਤੋੜ ਕੇ ਇਹ।
ਇੱਧਰੋਂ ਲੈ ਗਏ ਤੋੜ ਕੇ ਇੱਧਰ। ਉਹ ਉਹਦੇ ਲੱਗੀਆਂ ਚਾਰ ਪੰਜ ਖੱਟੀਆਂ ਖੱਟੀਆਂ, ਆਹ ਉਹਦੇ ਤਾਹਾਂ ਵੀ ਲੱਗੀਆਂ। ਇਹ ਲਿਆ ਕੇ ਮੈਂ ਤੇ ਜੋਗਿੰਦਰ ਨੇ ਲਾਈਆਂ ਸੀ ਉੱਤੋਂ ਚਾਰ ਵਾਸਤੇ ਖੱਟੀਆਂ, ਨਰਸਰੀ ਚੋਂ ਲਿਆਏ ਸੀਗੇ ਬੂਟੇ। ਗੱਲ ਤਾਂ ਵੀ ਹੁਣ ਸੰਭਾਲ ਨਹੀਂ ਹੈ। ਆ ਕਿਵੇਂ ਘਾਹ ਪਿਆ ਨਾ, ਨਾਲੇ ਖਾਣੇ ਇਹਨਾਂ ਨੇ ਤੋੜ ਕੇ ਸਾਰੇ ਕਿੰਨੂ ਕੁੰਨੂ ਇਹੀ ਖਾ ਗਏ ਆ, ਫੇਰ ਵੀ ਇਹਨਾਂ ਦੀ ਸੰਭਾਲ ਨਹੀਂ ਕਰਦੇ। ਆਹ ਇੱਥੇ ਇੱਕ ਕਿੰਨੂ ਲੱਗਾ ਪੀਲਾ ਪੀਲਾ, ਇਹ ਵੀ ਖਾ ਕੇ ਤੋੜ ਕੇ। ਉਹ ਲੱਗਿਆ ਇੱਕ ਪਰੇ, ਬਹੁਤ ਲੱਗੇ ਸੀ ਇਹਨੂੰ। ਆਹ ਹੈਗਾ ਆਲੂ ਬੁਖਾਰਾ, ਵੇ ਕਿੱਡਾ ਬੂਟਾ ਆਲੂ ਬੁਖਾਰੇ ਦਾ, ਇਹਨੂੰ ਵੀ ਬਹੁਤ ਲੱਗਦੇ ਆ। ਚਲ ਹੁਣ ਇਹਦੀਆਂ ਜੜ੍ਹਾਂ ਨੂੰ ਪਾਣੀ ਇੰਨਾ ਕੁ ਬਰਸੀਨ ਕਰਕੇ ਲੱਗਦਾ ਵਾ। ਆਹ ਦੇ ਫੁੱਲ ਲੈ, ਕਿੰਨੇ ਸੋਹਣੇ ਫੁੱਲ ਆ, ਗੁਲਾਬੀ, ਨਾਭੀ। ਲੈ, ਇਹ ਖੇਤ ਮੇਰੇ ਨਿਸ਼ਾਨੀਆਂ ਮੈਂ ਲਾਉਂਦਾ ਹੁੰਦਾ ਸੀ ਤੇ ਫੁੱਲ ਸਾਰੀ ਪਹੀ ਦੇ ਨਾਲ ਨਾਲ ਹੋ ਤਾਈਂ। ਆ ਆੜੂ ਦਾ ਬੂਟਾ ਖਾਸ ਨਹੀਂ ਵਧਿਆ ਇਹ ਆੜੂ ਦਾ ਬੂਟਾ, ਇਹਨੂੰ ਵੀ ਬਹੁਤ ਲੱਗਦੇ ਆ। ਝੁਕਿਆ ਖੜਾ ਹੁੰਦਾ ਉਦੋਂ ਇਹਦੇ ਥੱਲੇ ਟੰਬਾ ਜਿਹਾ ਲਾ ਦਈਦਾ ਜਦੋਂ ਇਹ ਹਾਂ ਸਾਰੇ ਆ ਦੇ। ਹੁਣ ਆਹ ਫੁੱਲ ਆ, ਕਿੰਨੇ ਸੋਹਣੇ ਲੱਗਦੇ ਆ। ਹਾਂ, ਇਹਨਾਂ ਨੂੰ ਗਾਹਾਂ ਬੀਜਾਂਗੇ। ਇਹਨਾਂ ਦੀ ਪਨੀਰੀ ਤਿਆਰ ਕਰਦੇ ਹੁਣ ਗਾਹਾਂ ਲੱਗਣਗੇ ਇਹ ਫੱਗਣ ਚੇਤ ਜੇ ਚ ਬੂਟੇ ਆਹ। ਉਹ ਸਾਹਮਣੇ ਆਪਣਾ ਕਮਾਦ ਦੀਂਦਾ, ਆਹ ਦੇ ਆ ਕਮਾਦ ਆ ਸਾਰਾ ਪੂਰਾ ਭਾਰਾ ਕਮਾਦ ਫੁੱਲ। ਇਹ ਤਾਂ ਹੁਣ ਪਾਣੀ ਲੱਗ ਜੇ ਇਹਨੂੰ ਤੇ ਬਹਿ ਜਾ ਬਹਿ ਜਾ ਹੋ ਜੂ। ਇਹਨਾਂ ਨੂੰ ਪੁੱਛਦੇ ਆ ਹਰਮਨ ਨੂੰ ਵੀ ਲਾ ਦਿਓ ਪਾਣੀ ਇਹਦੇ ਵਿੱਚ, ਨਹੀਂ ਲਾਇਆ ਤਾਂ ਸਾਨੂੰ ਦੱਸੋ, ਅਸੀਂ ਆਪਦੇ ਕਮਾਦ ਨੂੰ ਆਪੇ ਲਾ ਲਈਏ ਫਿਰ। ਆ ਇਹਨਾਂ ਦੇ ਆਲੂ ਬੀਜੇ ਆ, ਉਹ ਪਰੇ ਜਿਹੜੇ ਹਰਾ ਹਰਾ ਦੀਦਾ ਉਹ ਸ਼ਿੰਗਾਰੇ ਦੇ ਆ ਸਾਰੇ। ਆ ਇਹਨਾਂ ਦੀ ਕਣਕ ਆ ਗਈ ਪਰੇ ਆ, ਸਾਰੀ ਆ ਕਣਕ ਬੀਜੀ ਆ। ਆ ਧਾੜਾ ਸਾਹਮਣੇ ਤੂੜੀ ਦੀ, ਆ ਬੀ ਵਾਸਤੇ ਰੱਖੇ ਆ ਉਹ ਕਮਾਦ ਜਿਹਾ। ਹੂੰ ਮੋਟਰ ਤੇ ਯਾਰ ਘੰਟਾ ਦੋ ਘੰਟੇ ਆ ਕੇ ਬਤਾਵੇ, ਸਬਜ਼ੀ ਸੁਬਜੀ ਗੁੱਡੇ ਆਪਦੀ, ਦਸ ਮਿੰਟ ਬੈਠੇ ਯਾਰ। ਖੇਤ ਦਾ ਚਾਹੁੰਦਾ ਵਾ ਵੀ ਮੇਰੇ ਕੋਲ ਇੱਥੇ ਬੰਦਾ ਆਵੇ। ਆਹ ਦੇ ਸਾਹਮਣੇ ਖੱਟੀਆਂ ਲੱਗੀਆਂ ਲੈ, ਉਹ ਦੇਖ ਲਓ ਲੈ। ਹਾਂ, ਆਹ ਦੇ ਲੱਗੀਆਂ ਖੱਟੀਆਂ ਤਾਂ। ਹਾਂ, ਇਹਨਾਂ ਦਾ ਅਚਾਰ ਪਾਵਾਂਗੇ। ਪੰਜ ਪੰਜ ਛੇ ਛੇ ਲੱਗਦੀਆਂ, ਗੁੱਸੇ ਜੇ ਸ਼ਾਇਦ ਤੋੜ ਲਈਆਂ ਪਰਿਓਂ। ਅਸੀਂ ਦੋਏ ਜਾਣੇ ਆ ਜਾਂਦੇ ਹੁੰਦੇ ਇੱਥੇ ਗੱਡੀ ਤੇ, ਦਸ ਮਿੰਟ ਆ ਕੇ ਤੇ ਆਪਦਾ ਲਸਣ ਗੁੱਡ ਜਾਈਦਾ, ਸਬਜ਼ੀ ਸੁਬਜ਼ੀ ਗੁੱਡ ਜਾਈਦਾ, ਮੇਥੇ ਮੁੱਥੇ ਤੋੜ ਕੇ ਲੈ ਜਾਈਦੇ ਆ। ਚੱਲ ਇੰਨੇ ਨਾ ਉਹਦਾ ਸਾਰਾ ਥਾਂ ਥੂੰ ਸਾਫ਼ ਕਰਿਆ ਪਿਆ ਪੂਰਾ ਦੇ। ਆ ਸਿੰਡੀਕੇਟ ਖੜਾ, ਇੰਜਣ ਟਕਿਆ, ਪੱਠੇ ਕੁਤਰਿਆ ਕਰਨਗੇ ਤੋਂ ਬਰਸੀਨ ਹੋ ਗਿਆ। ਉਹ ਵੀ ਕਮਾਦ ਦਾ ਮੇੜਾ ਕਿੰਨਾ ਵਧੀਆ ਲੱਗਿਆ, ਅਰਬੀ ਲੱਗੀ ਆ।